ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬੀਤੇ ਦਿਨੀ ਇੱਕ ਕੰਮ ਤੋਂ ਘਰ ਜਾ ਰਹੇ ਮੋਮੋਜ਼ ਵੇਚਣ ਵਾਲੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹਦੀਆਂ ਉਂਗਲਾਂ ਵੀ ਕੱਟੀਆਂ ਗਈਆਂ ਸੀ ਤੇ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਹਮਲਾਵਰਾਂ ਨੂੰ ਕੀਤਾ ਗਿਆ ਕਾਬੂ ਅਤੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਆਓ ਜਾਣਦੇ ਹਾਂ ਪੂਰਾ ਮਾਮਲਾ ਮਾਨਯੋਗ ਡੀਐਸਪੀ ਦੀ ਜ਼ੁਬਾਨੀ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਹਾਂ ਸਰ, ਕੀ ਮਾਮਲਾ ਕੀ ਸੀ? ਮੋਮੋਜ਼ ਵਾਲੇ ਤੇ ਹਮਲਾ ਕੀਤਾ ਗਿਆ ਸੀ, ਕੀ ਅਪਡੇਟ?
ਹਾਂਜੀ, ਇਹ ਅ, ਸਤਾਈ ਬਾਰਾਂ ਪੱਚੀ ਦੀ ਘਟਨਾ ਹੈ। ਰਾਤ ਨੂੰ ਸਾਢੇ ਕੁ ਨੌ ਵਜੇ ਇਹ ਮਨ ਬਹਾਦਰ ਨਾਮ ਦਾ ਅ, ਲੜਕਾ ਹੈ, ਇਹ ਮੋਮੋਜ਼ ਦੀ ਰੇਹੜੀ ਲਾਉਂਦਾ ਹੈ। ਇਹ ਆਪਦੀ ਰੇਹੜੀ ਵਾਲਾ ਕੰਮ ਖਤਮ ਕਰਕੇ ਤੇ ਰਾਤ ਨੂੰ ਸਾਢੇ ਕੁ ਨੌ ਪੌਣੇ ਦਸ ਵਜੇ ਘਰ ਜਾ ਰਿਹਾ ਸੀਗਾ ਤੇ ਇਹਦੇ ਤੇ ਰਸਤੇ 'ਚ ਅਚਾਨਕ ਹਮਲਾ ਹੋਇਆ। ਤਿੰਨ ਮੋਟਰਸਾਈਕਲ ਸਵਾਰ ਸੀਗੇ ਜਿਨ੍ਹਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਇਹਦੇ ਤੇ ਹਮਲਾ ਕੀਤਾ ਤੇ ਇਹਦੀਆਂ ਉਂਗਲਾਂ ਵੀ ਕੱਟੀਆਂ ਗਈਆਂ ਤੇ ਇਹਦੇ ਸਿਰ ਤੇ ਵੀ ਸੱਟ ਸੀ। ਤੇ ਨਾਲ ਦੀ ਨਾਲ ਪੁਲਿਸ ਹਰਕਤ 'ਚ ਆਈ ਤੇ ਇਹਦੇ ਮਨ ਬਹਾਦਰ ਦੇ ਬਿਆਨਾਂ ਤੇ ਮੁਕੱਦਮਾ ਨੰਬਰ ਤਿੰਨ ਸੌ ਤੀਹ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਛੱਬੀ ਦੋ, ਇੱਕ ਸੌ ਸਤਾਰਾਂ ਦੋ, ਇੱਕ ਸੌ ਪੰਦਰਾਂ ਦੋ, ਤਿੰਨ ਸੌ ਇਕਵੰਜਾ ਦੋ, ਤਿੰਨ ਪੰਜ ਬੀਐਨਐਸ ਅਧੀਨ ਦਰਜ ਕਰਕੇ, ਅਨਨੋਨ ਤੇ ਦਰਜ ਕਰਕੇ ਤੇ ਇਹਨਾਂ ਦੀ ਭਾਲ ਸ਼ੁਰੂ ਕੀਤੀ ਗਈ। ਅੱਛਾ, ਇਹ ਥੋੜਾ ਚੈਲੰਜਿੰਗ ਇਸ ਲਈ ਸੀਗਾ ਵੀ ਨਾ ਤਾਂ ਕੋਈ ਮੋਟਿਵ ਸੀ, ਨਾ ਇਹਦੇ ਤੋਂ ਕੋਈ ਲੁੱਟਮਾਰ ਹੋ- ਅਹ ਲੁੱਟ ਖਸੁੱਟ ਹੋਈ, ਨਾ ਇਹਦੀ ਕੋਈ ਰਾਈਵਲਰੀ ਸੀ ਤੇ ਉਹਦੇ ਲਈ ਨਾ ਹੀ ਕੋਈ ਸ਼ੱਕੀ ਇਹ ਸੀਗਾ ਵੀ ਜਿਸ ਤੇ ਅਸੀਂ ਸਿੱਧਾ ਸ਼ੱਕ ਕਰ ਸਕੀਏ। ਫਿਰ ਇਹਦੇ 'ਚ ਵੱਖ-ਵੱਖ ਟੀਮਾਂ ਬਣਾਈਆਂ। ਪੀਸੀਆਰ ਦੇ ਸਾਡੇ ਟੀਮ ਨੇ ਬੜੀ ਮਦਦ ਕੀਤੀ, ਸੀਆਈਏ ਇਹਦੇ 'ਚ ਸ਼ਾਮਲ ਹੋਈ ਤੇ ਸਾਡੇ ਅਹ, ਚੌਕੀ ਇੰਚਾਰਜ ਤੇ ਐਸਐਚਓ ਕਨਾਲ ਕਲੋਨੀ ਨੇ ਆਪਣਾ ਸੀਸੀ ਕੈਮਰੇ ਦੀ ਫੁਟੇਜ ਖੰਗਾਲਦੇ ਹੋਏ ਫਿਰ ਇੱਕ ਬੰਦਾ ਅਸੀਂ ਸ਼ੱਕੀ ਇਹਦੇ 'ਚ ਆਇਡੈਂਟੀਫਾਈ ਕੀਤਾ। ਉਹਨਾਂ ਨੂੰ ਹੁਣ ਉਹਨਾਂ ਚੋਂ ਤਿੰਨਾਂ ਚੋਂ ਦੋਵਾਂ ਨੂੰ ਅਸੀਂ ਰਾਉਂਡ ਅਪ ਕਰ ਚੁੱਕੇ ਹਾਂ, ਜਿਨ੍ਹਾਂ ਚੋਂ ਇੱਕ ਦਾ ਨਾਮ ਹੈਗਾ ਸਾਹਿਲ ਸਨ of Naresh Kumar, ਇਹ ਜਨਤਾ ਨਗਰ ਦਾ ਰਹਿਣ ਵਾਲਾ ਹੈ ਤੇ ਲਖਵਿੰਦਰ ਏਲੀਅਸ ਲੱਕੀ ਭਾਟ, ਇਹ ਗੋਪਾਲ ਨਗਰ ਦਾ ਰਹਿਣ ਵਾਲਾ ਹੈ।
ਕਾਰਨ ਕੀ ਸੀਗਾ ਜੀ,
ਕਾਰਨ ਸੀ ਜੀ ਇਹਨਾਂ ਦਾ ਝਗੜਾ ਕਿਸੇ ਹੋਰ ਥਰਡ ਪਰਸਨ ਨਾਲ ਹੋਇਆ ਸੀਗਾ ਤੇ ਉਹਨੂੰ ਕੁੱਟਣ ਦੀ ਤਿਆਰੀ ਸੀ। ਉਹਦੇ ਲਈ ਇਹ ਹਥਿਆਰਾਂ ਨਾਲ ਲੈਸ ਹੋ ਕੇ ਘੁੰਮ ਰਹੇ ਸੀਗੇ। ਜਦੋਂ ਉਹ ਨਹੀਂ ਮਿਲਿਆ ਤਾਂ ਇਹਨਾਂ ਨੂੰ ਇਹਨਾਂ ਨੇ ਨਿਸ਼ਾਨਾ ਬਣਾਉਣਾ ਚਾਹਿਆ, ਪਰ ਉੱਥੇ ਜਦੋਂ ਇਕੱਠ ਹੋ ਗਿਆ, ਕਰਨੀ ਤੇ ਇਹਦੀ ਲੁੱਟੀ ਸੀ, ਬਟ ਜਦੋਂ ਉੱਥੇ ਇਕੱਠ ਹੋ ਗਿਆ ਤੇ ਉਹ ਇਕੱਠ ਨੂੰ ਦੇਖਦੇ ਹੋਏ ਭੱਜ ਗਏ।
ਇਹ ਲੁੱਟ ਖੋਹ ਕਰਨ ਵਾਲੇ ਸੀ ਇਹ ਦੋ ਬੰਦੇ?
ਹਾਂਜੀ, ਇਹਦੇ ਤੇ ਪਹਿਲਾਂ ਵੀ ਜੋ ਸਾਹਿਲ ਹੈ, ਇਹਦੇ ਤੇ ਦੋ ਹਜ਼ਾਰ ਪੱਚੀ ਚ ਥਾਣਾ ਕਨਾਲ ਕਲੋਨੀ 'ਚ ਹੀ ਅ, ਪਰਚਾ ਦਰਜ ਹੈ ਜੀ ਤਿੰਨ ਸੌ ਸੱਤ ਦਾ।
ਲੁੱਟ ਖੋਹ ਦੀ ਮਨਸ਼ਾ ਨਾਲ ਹਮਲਾ ਕੀਤਾ ਗਿਆ?
ਹਾਂਜੀ, ਮ- ਪਹਿਲਾਂ ਇਹਨਾਂ ਨੇ ਤਿਆਰੀ ਕੀ ਕਿਸੇ ਨੂੰ ਸੱਟਾਂ ਮਾਰਨ ਦੀ ਕੀਤੀ ਸੀ ਜਿਹਦੇ ਨਾਲ ਝਗੜਾ ਹੋਇਆ ਸੀ। ਫਿਰ ਇਹਨਾਂ ਦਾ ਮਨ ਬਦਲ ਗਿਆ ਵੀ ਇਕੱਲਾ ਬੰਦਾ ਜਾਂਦਾ ਹੈ, ਇਹਦੇ ਤੋਂ ਲੁੱਟ ਕਰ ਲਈਏ, ਤੇ ਉਹਦੇ ਕਰਕੇ ਸੱਟਾਂ ਮਾਰੀਆਂ, ਬਟ ਉੱਥੇ ਜਦੋਂ ਲੋਕਾਂ ਦਾ ਇਕੱਠ ਵੇਖ ਕੇ ਉੱਥੋਂ ਖਿਸਕ ਗਏ।
ਸਰ, ਕਿੱਥੋਂ ਅਰੈਸਟ ਕੀਤੇ ਗਏ ਨੇ?
ਇਹ ਵੱਖਰੀ ਵੱਖਰੀ ਥਾਵਾਂ ਤੋਂ ਹੈ ਜੀ, ਤਫਤੀਸ਼ ਦਾ ਮੈਟਰ ਹੈ। ਇੱਥੋਂ ਬਠਿੰਡੇ 'ਚੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਜੀ ਤੇ ਇਹਨਾਂ ਵੱਲੋਂ ਜਿਹੜਾ ਇਹਦੇ 'ਚ ਵਰਤੀਆਂ ਹੋਈਆਂ ਦੋ ਕਿਰਪਾਨਾਂ ਸੀ, ਉਹ ਵੀ ਬਰਾਮਦ ਹੋ ਚੁੱਕੀਆਂ ਜੀ ਤੇ ਜਿਹੜਾ ਤੀਜਾ ਬੰਦਾ ਹੈ ਉਹਦੀ ਵੀ ਆਇਡੈਂਟੀਫਾਈ ਹੋ ਚੁੱਕਿਆ ਤੇ ਉਹਨੂੰ ਵੀ ਛੇਤੀ ਅਸੀਂ ਕਾਬੂ ਕਰ ਲਾਂਗੇ।
ਪਹਿਲਾਂ ਕੋਈ ਪਰਚੇ ਦਰਜ ਹੈ ਇਹਨਾਂ ਦੇ?
ਹਾਂਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਹਿਲ ਤੇ ਪਹਿਲਾਂ ਇੱਕ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ ਕਨਾਲ ਕਲੋਨੀ 'ਚ, ਚੌਂਹਠ ਬਟਾ ਚੌਵੀ।